ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਤ ਵੱਲੋਂ ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਕਿਸਾਨ ਹਵੇਲੀ ਵਿੱਚ ਆਨਲਾਈਨ ਬੁਕਿੰਗ ਲਈ ਵੈਬ ਪੋਰਟਲ ਲਾਂਚ ਕੀਤਾ ਗਿਆ। ਇਸ ਮੌਕੇ ਸਰਦਾਰ ਹਰਚੰਦ ਸਿੰਘ ਬਰਸਤ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਲਗਾਤਾਰ ਆਮ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਆਨਲਾਈਨ ਦੇਣ ਦੇ ਲਈ ਉਪਰਾਲੇ ਕਰ ਰਹੀ ਹੈ। ਉਹਨਾਂ ਦੱਸਿਆ ਕਿ ਪੰਜਾਬ ਮੰਡੀ ਬੋਰਡ ਵੱਲੋਂ ਕਿਸਾਨ ਹਵੇਲੀ ਦਾ ਨਵੀਨੀਕਰਨ ਕੀਤਾ ਗਿਆ ਹੈ, ਜਿਸ ਮੁਤਾਬਕ ਹੁਣ ਮੈਨੂਅਲ ਬੁਕਿੰਗ ਦੇ ਬਜਾਏ ਕੰਪਿਊਟਰਾਈਜ਼ਡ ਬੁਕਿੰਗ ਕੀਤੀ ਜਾਵੇਗੀ ਅਤੇ ਇਸ ਤੋਂ ਇਲਾਵਾ ਕਿਸਾਨ ਹਵੇਲੀ ਵਿੱਚ ਕਮਰਿਆਂ ਦੀ ਆਨਲਾਈਨ ਬੁਕਿੰਗ ਲਈ ਮੰਡੀ ਬੋਰਡ ਵੱਲੋਂ ਆਪਣਾ ਸਾਫਟਵੇਅਰ ਤਿਆਰ ਕੀਤਾ ਗਿਆ ਹੈ। ਦੱਸ ਦਈਏ ਕਿ ਆਨਲਾਈਨ ਬੁਕਿੰਗ ਸ਼ੁਰੂ ਹੋਣ ਨਾਲ ਦੇਸ਼ ਵਿਦੇਸ਼ ਤੋਂ ਸ਼੍ਰੀ ਅਨੰਦਪੁਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਤੇ ਸੈਲਾਨੀਆਂ ਨੂੰ ਬਹੁਤ ਜ਼ਿਆਦਾ ਲਾਭ ਮਿਲੇਗਾ। ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਖਾਲਸਾ ਸਥਾਪਨਾ ਦਿਵਸ ਨੂੰ ਸਮਰਪਿਤ ਸਾਲ 1999 ਵਿੱਚ 10 ਏਕੜ ਜ਼ਮੀਨ ਤੇ ਕਿਸਾਨ ਹਵੇਲੀ ਦਾ ਨਿਰਮਾਣ ਕੀਤਾ ਗਿਆ ਹੈ। ਗੁਰੂ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਧਾਰਮਿਕ ਸਥਾਨਾਂ ਦੇ ਨਾਲ-ਨਾਲ ਕੁਦਰਤੀ ਨਜ਼ਾਰਿਆਂ ਨਾਲ ਭਰਪੂਰ ਕਿਸਾਨ ਹਵੇਲੀ ਬਹੁਤ ਹੀ ਸੁਹਾਵਣੀ ਹੈ। ਕਿਸਾਨ ਹਵੇਲੀ ਸ਼ੋਰ ਸ਼ਰਾਬੇ ਤੋਂ ਦੂਰ ਇੱਕ ਸ਼ਾਂਤੀਮਈ ਜਗ੍ਹਾ ਹੈ। ਸਰਦਾਰ ਬਰਸਟ ਨੇ ਕਿਹਾ ਕਿ ਸਭ ਤੋਂ ਖਾਸ ਗੱਲ ਇਹ ਹੈ ਕਿ ਵੱਖ-ਵੱਖ ਜਗ੍ਹਾ ਤੋਂ ਆਉਣ ਵਾਲੇ ਲੋਕਾਂ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇੱਥੇ ਗੱਡੀਆਂ ਦੀ ਪਾਰਕਿੰਗ ਲਈ ਜਗ੍ਹਾ ਮੁਹੱਈਆ ਕਰਵਾਈ ਗਈ ਹੈ। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਪ੍ਰੀ-ਵੈਡਿੰਗ ਅਤੇ ਫਿਲਮਾਂ ਦੀ ਸ਼ੂਟਿੰਗ ਲਈ ਇਹ ਬਹੁਤ ਹੀ ਚੰਗੀ ਲੋਕੇਸ਼ਨ ਹੈ, ਜਿੱਥੇ ਹਰ ਤਰ੍ਹਾਂ ਦੀ ਸਹੂਲਤਾਂ ਮੌਜੂਦ ਹਨ ਅਤੇ ਚੰਗਾ ਵਾਤਾਵਰਣ ਵੀ ਹੈ। ਉਹਨਾਂ ਕਿਹਾ ਕਿ ਚੰਡੀਗੜ੍ਹ ਸਥਿਤ ਕਿਸਾਨ ਭਵਨ ਦੇ ਨਵੀਨੀਕਰਨ ਤੋਂ ਬਾਅਦ ਉੱਥੇ ਹੀ ਆਨਲਾਈਨ ਬੁਕਿੰਗ ਸ਼ੁਰੂ ਕੀਤੀ ਜਾ ਚੁੱਕੀ ਹੈ। ਪੰਜਾਬ ਮੰਡੀ ਬੋਰਡ ਨੂੰ ਬੀਤੇ ਸਾਲ ਵਿੱਚ ਕਿਸਾਨ ਭਵਨ ਰਾਹੀਂ 4 ਕਰੋੜ 13 ਲੱਖ ਰੁਪਏ ਦੀ ਆਮਦਨ ਹੋਈ ਹੈ, ਜੋ ਕਿ ਬੜੇ ਹੀ ਮਾਣ ਵਾਲੀ ਗੱਲ ਹੈ। ਇਸ ਮੌਕੇ ਸ਼੍ਰੀ ਰਾਮਵੀਰ ਸਕੱਤਰ ਪੰਜਾਬ ਮੰਡੀ ਬੋਰਡ, ਗੁਰਿੰਦਰ ਸਿੰਘ ਚੀਮਾ ਚੀਫ ਇੰਜੀਨੀਅਰ, ਮਨਜੀਤ ਸਿੰਘ ਸੰਧੂ GM enforcement, Paramjit Singh chief operating ਅਫਸਰ, ਕੇਸਰ ਸੰਧੂ ਬਲਾਕ ਪ੍ਰਧਾਨ ਸਹਿਤ ਸਮੂਹ ਅਧਿਕਾਰੀ ਮੌਜੂਦ ਸਨ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਿੰਨੇ ਵੀ ਸੀਨੀਅਰ ਅਫਸਰ ਸਾਹਿਬਾਨ ਆਏ ਨੇ, ਸਾਰਿਆਂ ਦਾ ਸਵਾਗਤ ਹੈ ਔਰ ਨਾਲ ਹੀ ਮੀਡੀਆ ਦੇ ਸਾਥੀ ਜਿੰਨੇ ਵੀ ਆਏ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੇ ਸੰਗਠਨ ਦੇ ਬਹੁਤ ਹੀ ਸਤਿਕਾਰਯੋਗ ਸਾਥੀ ਜਿਹੜੇ ਦਿਨ ਰਾਤ ਪਾਰਟੀ ਦੀਆਂ ਨੀਤੀਆਂ ਨੂੰ ਅੱਗੇ ਲਿਜਾਣ ਵਾਸਤੇ ਕੰਮ ਕਰ ਰਹੇ ਨੇ, ਉਹਨਾਂ ਦਾ ਸਭ ਦਾ ਸਵਾਗਤ ਹੈ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਪਹਿਲਾਂ ਕਿਸਾਨ ਭਵਨ ਸੈਕਟਰ 35 ਦੇ ਵਿੱਚ ਜਿਹੜਾ ਸੀਗਾ, ਉਹਨੂੰ ਰੈਨੋਵੇਟ ਕਰਕੇ ਉਹਨੂੰ ਲੋਕਾਂ ਵਾਸਤੇ ਆਨਲਾਈਨ ਬੁਕਿੰਗ ਵਾਸਤੇ ਖੋਲ੍ਹਿਆ ਔਰ ਉਹਦਾ ਸਾਨੂੰ ਫਾਇਦਾ ਇਹ ਹੋਇਆ ਕਿ ਉਹਦੀ ਇਨਕਮ ਜਿਹੜੀ ਕਦੇ 40-42 ਲੱਖ ਰੁਪਇਆ ਸਾਲ ਦੀ ਆਉਂਦੀ ਸੀ, ਪਿਛਲੇ ਸਾਲ ਉਹਦੀ ਇਨਕਮ 4 ਕਰੋੜ 13 ਲੱਖ 19 ਹਜ਼ਾਰ ਰੁਪਇਆ ਆਈ। ਔਰ ਇਨਕਮ ਤੋਂ ਇਲਾਵਾ ਜਿਹੜੇ ਦੇਸ਼ ਵਿਦੇਸ਼ ਦੇ ਦੁਨੀਆ, ਕਿਉਂਕਿ ਜਿਹੜੀ ਸਾਡਾ ਆਨਲਾਈਨ ਸਿਸਟਮ ਹੈ, ਜੋ ਪੋਰਟਲ ਬਣਾਇਆ ਗਿਆ ਸਾਡੇ ਸਾਥੀਆਂ ਵੱਲੋਂ, ਉਹਦੇ ਵਿੱਚ ਇਹ ਹੈ ਕਿ ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਵਿੱਚ, ਕਿਸੇ ਵੀ ਜਗ੍ਹਾ ਤੋਂ, ਦੁਨੀਆ ਦੇ ਕਿਸੇ ਕੋਨੇ ਤੋਂ ਬਹਿ ਕੇ ਤੁਸੀਂ ਇਸ ਹਵੇਲੀ ਨੂੰ ਜਾਂ ਕਿਸਾਨ ਭਵਨ ਨੂੰ ਦੇਖ ਸਕਦੇ ਹੋ ਤੇ ਬੁਕਿੰਗ ਕਰ ਸਕਦੇ ਹੋ। ਔਰ ਬੜੇ ਰੀਜ਼ਨੇਬਲ ਰੇਟ ਨੇ, 2300 ਰੁਪਏ ਡੀਲੈਕਸ ਕਮਰੇ ਦਾ ਕਿਰਾਇਆ, ਸੁਪਰ ਡੀਲੈਕਸ ਕਮਰੇ ਨੇ। ਔਰ ਜੋ ਵਾਤਾਵਰਨ ਤੁਸੀਂ ਇੱਥੇ ਦੇਖ ਰਹੇ ਹੋ ਹਵੇਲੀ ਦਾ ਜਾਂ ਕਿਸਾਨ ਭਵਨ ਦਾ ਵੀ, ਮੈਂ ਤੁਹਾਨੂੰ welcome ਕਰਦਾ, ਤੁਸੀਂ ਕਿਸਾਨ ਭਵਨ ਵੀ ਆ ਕੇ ਦੇਖੋ।
ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ ਕਿਸਾਨਾਂ ਦੀ ਜਿਹੜੀ ਇਹ ਸੰਸਥਾ ਹੈ, ਉਹਦਾ ਨਾਂ ਇਕੱਲਾ ਕਿਸਾਨਾਂ ਨੂੰ ਇੱਦਾਂ ਨਾ ਦੇਖਿਆ ਜਾ ਕਿ ਵੀ ਟਰਾਲੀਆਂ ਦੇ ਉੱਤੇ ਪੱਲੀਆਂ ਪਾ ਕੇ ਹੀ ਰਹਿੰਦੇ ਨੇ। ਉਹਨਾਂ ਦਾ ਰਹਿਣ ਸਹਿਣ ਕਿਵੇਂ ਉੱਚਾ ਹੋਵੇ, ਉਹਨਾਂ ਨੂੰ ਸਹੂਲਤਾਂ ਕਿਵੇਂ ਮਿਲਣ, ਲੋਕ ਕਿਵੇਂ ਕਿਸਾਨਾਂ ਦੇ ਨਾਲ ਜੁੜਨ, ਅਸੀਂ ਇਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਿਆ। ਔਰ ਜਿਹੜੀ ਇਹ ਕਿਸਾਨ ਹਵੇਲੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਯੂਨੀਕ ਜਗ੍ਹਾ ਹੈ, ਕਿਉਂਕਿ ਖਾਲਸੇ ਦੀ ਜਨਮ ਸਥਾਨ ਦੀ ਇਹ ਹਵੇਲੀ ਹੈ। ਸ਼੍ਰੀ ਅਨੰਦਪੁਰ ਸਾਹਿਬ ਬਹੁਤ ਇਤਿਹਾਸਕ ਧਰਤੀ ਹੈ। ਇੱਥੋਂ ਪੂਰੀ ਦੁਨੀਆ ਨੂੰ ਜ਼ੁਲਮ ਜ਼ਬਰ ਦੇ ਖਿਲਾਫ ਲੜਨ ਦਾ ਸੰਦੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ ਔਰ ਆਪਣਾ ਆਪ ਵਾਰ ਕੇ ਲੋਕਾਂ ਦੀ ਸੇਵਾ ਕਰਨ ਦਾ ਸੰਦੇਸ਼ ਗੁਰੂ ਸਾਹਿਬ ਨੇ ਦਿੱਤਾ ਹੈ। ਔਰ ਇਸ ਜਗ੍ਹਾ ਤੇ ਹਵੇਲੀ ਜਿਹੜੀ ਮੰਡੀ ਬੋਰਡ ਵੱਲੋਂ ਅੱਜ ਤੋਂ 25 ਸਾਲ ਪਹਿਲਾਂ ਬਣੀ ਸੀ, 25 ਸਾਲਾਂ 'ਚ ਇਹਦਾ ਕੋਈ ਦੁਬਾਰਾ ਕੋਈ ਇੱਥੇ ਡਿਵੈਲਪਮੈਂਟ ਨਹੀਂ ਹੋਈ। ਅਸੀਂ ਹੁਣ ਦੁਬਾਰਾ ਇਹਨੂੰ ਰੈਨੋਵੇਟ ਕਰਾ ਕੇ ਵਧੀਆ ਢੰਗ ਦੇ ਨਾਲ ਆਨਲਾਈਨ ਇਹਦੀ ਅੱਜ ਬੁਕਿੰਗ ਤੁਹਾਡੇ ਸਾਰਿਆਂ ਦੇ ਸਾਹਮਣੇ ਚਾਲੂ ਕੀਤੀ ਹੈ, ਤਾਂ ਕਿ ਦੇਸ਼ ਵਿਦੇਸ਼ ਤੋਂ ਔਰ ਭਾਰਤ ਚੋਂ ਜਾਂ ਦੁਨੀਆ ਦੇ ਕਿਸੇ ਕੋਨੇ ਤੋਂ ਵੀ ਸਸਤੇ ਰੇਟਾਂ ਦੇ ਉੱਤੇ। ਹੁਣੇ ਮੈਨੂੰ ਸਾਥੀ ਦੱਸ ਰਹੇ ਸੀ ਕਿ ਲੋਕਾਂ ਨੂੰ ਐਂ ਲੱਗਦਾ ਵੀ ਇਹ ਹਵੇਲੀ ਦੀ ਜਿਹੜੀ ਬੁਕਿੰਗ ਬਹੁਤ ਮਹਿੰਗੀ ਹੋਊਗੀ, ਪਰੰਤੂ ਇਹੋ ਜਿਹੀ ਗੱਲ ਨਹੀਂ। ਆਮ ਹੋਟਲਾਂ ਨਾਲੋਂ ਸਸਤੇ ਇੱਥੇ ਕਮਰੇ ਮਿਲਦੇ ਨੇ, ਕਿਉਂਕਿ ਪ੍ਰਾਪਰਟੀ ਤੁਹਾਡੀ ਹੈ, ਅਨੰਦਪੁਰ ਸਾਹਿਬ ਵਾਲਿਆਂ ਦੀ ਪ੍ਰਾਪਰਟੀ ਹੈ। ਇਹਦੇ ਕਸਟੋਡੀਅਨ ਅਸਲ 'ਚ ਤੁਸੀਂ ਲੋਕ ਹੋ। ਜਿਹੜੀ ਵੀ ਇੱਥੋਂ ਆਮਦਨ ਆਉਣੀ ਹੈ, ਉਹ ਕਿਸਾਨਾਂ ਦੇ ਭਲੇ ਵਾਸਤੇ ਲੱਗਣੀ ਹੈ। ਔਰ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਹਵੇਲੀ ਵਾਸਤੇ ਤੁਸੀਂ ਯੂਟੀਲਾਈਜ਼ ਇਹਨੂੰ ਕਰੋ, ਇਹਨੂੰ ਮੇਨਟੇਨ ਕਰਨ ਵਾਸਤੇ ਵੀ ਯੋਗਦਾਨ ਪਾਓ, ਕਿਉਂਕਿ ਜੋ ਵੀ ਸਰਕਾਰੀ ਸੰਸਥਾਵਾਂ ਹੁੰਦੀਆਂ ਨੇ, ਉਹ ਲੋਕਾਂ ਦੀਆਂ ਹੁੰਦੀਆਂ ਨੇ। ਜੇ ਲੋਕ ਇੱਥੇ ਆ ਕੇ ਆਪਣਾ ਇੰਟਰਸਟ ਦਿਖਾਉਣਗੇ ਤਾਂ ਉਹਦੇ ਨਾਲ ਇਹ ਸੰਸਥਾ ਬਚੀ ਰਹੂਗੀ। ਜੇ ਆਪਾਂ ਇਹ ਸਮਝਾਂ ਵੀ ਇਹ ਸਿਰਫ ਅਫਸਰ ਹੀ ਆਉਣਗੇ ਜਾਂ ਇੱਥੇ ਕੋਈ ਹੋਰ ਸੀਨੀਅਰ ਬੰਦੇ ਹੀ ਆਉਣਗੇ, ਤਾਂ ਫਿਰ ਇਹ ਸੰਸਥਾ ਬਚਣੀ ਨਹੀਂ, ਕਿਉਂਕਿ ਫਿਲਮਾਂ ਦਾ ਸ਼ੂਟਿੰਗ ਕਰਨੀ ਹੈ, ਕਿਉਂਕਿ ਇਹ ਪ੍ਰਾਪਰਟੀ ਯੂਟੀਲਾਈਜ਼ ਹੋਣੀ ਚਾਹੀਦੀ ਹੈ। ਜੇ ਪ੍ਰਾਪਰਟੀ ਯੂਟੀਲਾਈਜ਼ ਹੋਊਗੀ, ਉਹਦੇ ਨਾਲ ਆਮਦਨ ਵੀ ਆਊਗੀ ਔਰ ਪ੍ਰਾਪਰਟੀ ਬਚੀ ਵੀ ਰਹੂਗੀ। ਇਸ ਲਈ ਤੁਸੀਂ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸ ਹਵੇਲੀ ਨੂੰ ਆਪਾਂ ਸਾਰੇ ਆਉਣ ਵਾਲੇ ਸਮੇਂ 'ਚ ਵਧੀਆ ਤਰੀਕੇ ਦੇ ਨਾਲ ਮੇਨਟੇਨ ਕਰਾਂਗੇ, ਚਲਾਵਾਂਗੇ। ਔਰ ਇੱਥੇ ਜਿੱਥੇ ਦਰਖਤ ਲੱਗੇ ਨੇ, ਜਿੰਨੇ ਵੀ ਇੱਥੇ ਮੁਲਾਜ਼ਮ ਸਾਡੇ ਸਾਥੀ ਕੰਮ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿੰਨੇ ਦਰਖਤ ਲੱਗੇ ਨੇ ਉਹਨਾਂ ਨੂੰ ਮੇਨਟੇਨ ਵੀ ਕਰੀਏ ਤੇ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਜਗ੍ਹਾ ਕਿਤੇ ਹੋਰ ਖਾਲੀ ਹੈ, ਉੱਥੇ ਆਪਾਂ ਇੱਥੇ ਪਲਾਂਟੇਸ਼ਨ ਵੀ ਕਰਨੀ ਹੈ, ਕਿਉਂਕਿ ਇੱਥੇ ਇਸ ਧਰਤੀ ਨੂੰ ਜਿਹੜੇ ਪਕੜ ਕਰਦੇ ਨੇ ਦਰਖਤ, ਮੈਂ ਤਾਂ ਸਮਝਦਾ ਇੱਥੇ ਲੀਚੀ ਦੇ ਬੂਟੇ ਵੀ ਲੱਗ ਸਕਦੇ ਨੇ, ਇੱਥੇ ਅੰਬਾਂ ਦੇ ਬੂਟੇ ਲੱਗ ਸਕਦੇ ਨੇ, ਇੱਥੇ ਹੋਰ ਵੀ ਫਲਦਾਰ ਬੂਟੇ ਲੱਗ ਸਕਦੇ ਨੇ। ਇੱਥੇ ਆਪਾਂ ਲਾਈਏ ਤਾਂ ਕਿ ਇੱਕ ਦੁਨੀਆ ਦੇ ਵਿੱਚ ਸਰਕਾਰੀ ਅਦਾਰੇ ਦੀ ਦਿੱਖ ਇਹੋ ਜਿਹੀ ਬਣੇ ਕਿ ਇੱਥੇ ਮਾਣ ਹੋਵੇ, ਲੋਕ ਕਹਿਣ ਵੀ ਹਵੇਲੀ ਚੱਲੀਏ ਆਪਾਂ, ਉੱਥੇ ਬੜੇ ਵਧੀਆ ਲਾਨ ਮੇਨਟੇਨ ਹੋਏ ਹੋਏ ਨੇ, ਉੱਥੇ ਬੜੀ ਸਸਤੇ ਰੇਟਾਂ ਤੇ ਖਾਣਾ ਪੀਣਾ ਮਿਲਦਾ ਹੈ, ਸਸਤੇ ਰੇਟਾਂ ਤੇ ਕਮਰੇ ਮਿਲਦੇ ਨੇ ਔਰ ਇੱਕ ਵਧੀਆ ਵਾਤਾਵਰਨ ਮਿਲਦਾ ਹੈ। ਉਹਦਾ ਉਹਨਾਂ ਨੂੰ ਕੀ ਮਿਲ ਸਕਦਾ ਹੈ? ਉਹਨਾਂ ਨੇ ਅੱਜ ਤੱਕ ਕਿਸਾਨਾਂ ਬਾਰੇ ਕਦੇ ਵੀ ਕੋਈ ਕੰਮ, ਇੱਕ ਕੰਮ ਸਾਨੂੰ ਦੱਸ ਦੇਣ ਵੀ ਆਹ ਕੰਮ ਮੈਂ ਕਿਸਾਨਾਂ ਵਾਸਤੇ ਕੀਤਾ।
ਸਿਰਫ ਬਿਆਨਬਾਜ਼ੀ ਕਰਨਾ ਕੋਈ ਵੈਲਿਊ ਨਹੀਂ ਰੱਖਦਾ। ਅੱਜ ਜਿਹੜੀ ਕਿਸਾਨਾਂ ਦੀ ਫਸਲ ਲੇਟ ਹੋਈ ਹੈ, ਉਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਯੋਗਦਾਨ ਹੈ, ਕਿਉਂਕਿ ਜਿਹੜੇ ਸਾਡੇ ਭੰਡਾਰ ਅੱਜ ਵੀ ਹੁਣ ਚੱਕਣੀ ਸ਼ੁਰੂ ਹੋਈ ਹੈ, ਸਾਡੇ ਗੋਦਾਮ, ਜਿੰਨੇ ਵੀ ਗੋਦਾਮ ਨੇ, ਚਾਹੇ ਕੋਈ ਵੇਅਰ ਹਾਊਸ ਦਾ, ਚਾਹੇ ਕੋਈ ਹੋਰ ਮਹਿਕਮੇ ਦਾ, ਜਿਹੜੇ ਪਿਛਲੇ ਸਾਲ ਜੀਰੀ ਖਰੀਦੀ ਗਈ ਸੀ, ਉਹਦਾ ਜਿਹੜਾ ਚੌਲਾਂ ਦਾ ਭੰਡਾਰ ਹੈ, ਉਹਦੀ ਜ਼ਿੰਮੇਵਾਰੀ FCI ਦੀ ਹੈ। FCI ਦੇ ਕੋਟੇ 'ਚ ਜਿਹੜੀ ਸਾਡੀ ਮੇਨ ਏਜੰਸੀ FCI ਹੈ, ਜਿਹਨੇ ਬਾਹਰ ਲਿਜਾਣਾ ਮਾਲ, ਉਹ ਗੋਦਾਮ ਭਰੇ ਪਏ ਨੇ। 20,000 ਮੀਟ੍ਰਿਕ ਟਨ ਸਾਡਾ ਪਿਆ ਸੀਗਾ ਸ਼ੈਲਰਾਂ ਦੇ ਵਿੱਚ ਮਾਲ, FCI ਨੇ ਕਿਉਂ ਨਹੀਂ ਚੱਕਿਆ? ਦੂਸਰੀ ਗੱਲ, ਜਿਹੜੀਆਂ ਮੇਨ ਮੰਗਾਂ ਨੇ, ਚਾਹੇ ਉਹ ਸ਼ੈਲਰ ਵਾਲਿਆਂ ਦੀ ਹੈ, ਸ਼ੈਲਰ ਵਾਲੇ ਕਹਿੰਦੇ ਸੀਗੇ ਕਿ PR 126 ਬੀਜੀ ਗਈ ਹੈ, ਉਹਦੀ ਆਊਟਟਰਨ ਘੱਟ ਹੈ ਮਿਲਿੰਗ ਤੋਂ ਬਾਅਦ। ਅੱਜ 67% ਆਊਟਟਰਨ ਦੇ ਉੱਤੇ ਚੌਲ ਫਸਲ ਲੱਦੀ ਜਾਂਦੀ ਹੈ, ਉਹ ਕਹਿੰਦੇ ਸੀ ਸਾਡੀ 62% ਕਰੋ, ਉਹ ਵੀ ਕੇਂਦਰ ਦੀ ਮੰਗ ਸੀ, ਪੰਜਾਬ ਦਾ ਤਾਂ ਉਹ 'ਚ ਕੋਈ ਰੌਲਾ ਨਹੀਂ ਸੀਗਾ। ਤੀਜੀ ਗੱਲ, ਆੜ੍ਹਤੀ ਕਹਿੰਦੇ ਨੇ ਸਾਡੀ ਫੀਸ ਵਧਾਓ, ਉਹ ਵੀ ਸੈਂਟਰ ਗਵਰਨਮੈਂਟ ਨੇ ਵਧਾਉਣੀ ਹੈ, ਪੰਜਾਬ ਦਾ ਕੋਈ ਉਹਦੇ ਵਿੱਚ ਲਾਗਾ ਦੇਗਾ ਨਹੀਂ। ਅਸੀਂ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਮੰਡੀ ਸਿਸਟਮ ਦੇ ਵਿੱਚ ਪ੍ਰਬੰਧ ਕਰਨੇ ਸੀ, ਚਾਹੇ ਮੰਡੀਆਂ ਦੀ ਸਫਾਈ ਕਰਾਉਣੀ ਸੀ, ਚਾਹੇ ਮੰਡੀਆਂ 'ਚ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਉਣਾ ਸੀ, ਬਿਜਲੀ ਦਾ ਪ੍ਰਬੰਧ ਕਰਾਉਣਾ ਸੀ, ਅਸੀਂ ਤਾਂ ਸੀਜ਼ਨ ਸ਼ੁਰੂ ਹੋਣ ਤੋਂ 4 ਦਿਨ ਪਹਿਲਾਂ ਕੰਪਲੀਟ ਕਰਤਾ ਸੀਗਾ। ਅੱਜ ਵੀ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ। ਔਰ ਕਿਸਾਨ ਜਥੇਬੰਦੀਆਂ ਨੂੰ ਵੀ ਮੈਂ ਬੇਨਤੀ ਕਰਦਾ, ਜਿੱਥੇ ਪੰਜਾਬ ਲੈਵਲ ਦੀ ਕੋਈ ਮੰਗ ਹੈ, ਸਾਡੇ ਵੱਲ ਤਾਂ ਸਵਾਗਤ ਹੈ, ਦੱਸਣ ਆ ਕੇ, ਅਸੀਂ ਕਰਨ ਨੂੰ ਤਿਆਰ ਹਾਂ। ਪਰੰਤੂ ਜਿਹੜੀਆਂ ਗੱਲਾਂ ਕੇਂਦਰ ਪੱਧਰ ਤੇ ਨੇ, ਹੁਣ MSP ਦੀ ਗਾਰੰਟੀ ਕੇਂਦਰ ਨੇ ਦੇਣੀ ਹੈ, ਪੰਜਾਬ ਦੇ ਤਾਂ ਉਹਦਾ ਕੋਈ ਰੋਲ ਨਹੀਂ ਹੈਗਾ। ਜਾਂ ਉਹਨਾਂ ਤੇ ਜਿਹੜੇ ਕੇਸ ਜਦੋਂ ਸ਼ੰਭੂ ਉੱਥੋਂ ਬਾਰਡਰਾਂ ਤੋਂ ਦਿੱਲੀ ਤੋਂ ਵਾਪਸ ਆਏ ਨੇ, ਉਹਨਾਂ ਤੇ ਕੇਸ ਦਰਜ ਹੋਏ ਹੋਏ ਨੇ, ਉਹ ਤਾਂ ਕੇਂਦਰ ਸਰਕਾਰ ਨੇ ਕੀਤੇ ਨੇ, ਉਹਨਾਂ ਨੇ ਹੀ ਵਾਪਸ ਕਰਨੇ, ਪੰਜਾਬ ਸਰਕਾਰ ਦਾ
ਕੋਈ ਲੱਗਦੀ ਜੀ ਕੇਂਦਰ ਦੀ ਜਿਹੜਾ ਜਾਣ ਸਾਹਿਬ, ਸਵਾਲ ਇਹ ਹੈ ਬਈ ਆਮ ਤੌਰ ਤੇ ਜਿਹੜੇ ਸੁਧਾਰ ਬਿਲਕੁਲ ਉਹਦੇ ਲਈ ਜੇ ਆਨਲਾਈਨ ਕੋਈ ਬੁੱਕ ਕਰਦਾ
ਤੁਸੀਂ ਅੱਜੇ ਬੁੱਕ ਕਰਾ ਲਓ, ਸਾਡੇ ਕੋਲ ਤਾਂ ਪੋਰਟਲ ਖੁੱਲ੍ਹਾ, ਅੱਜੇ ਬੁੱਕ ਕਰਾ ਲਓ ਜਿਹਨੇ ਕਰਾਉਣਾ, ਕੋਈ ਪ੍ਰੋਬਲਮ।
ਇਸੇ ਕਰਕੇ ਆਨਲਾਈਨ ਕੀਤਾ ਹੈ।
ਅਸੀਂ ਆਨਲਾਈਨ ਕਰਨ ਦਾ ਮਕਸਦ ਇਹ ਹੈ ਵੀ ਕੋਈ ਪਾਰਸ਼ੈਲਿਟੀ
ਤੁਸੀਂ ਇਹ ਸ਼ੋਰ ਕਰਦੇ ਵੀ ਜੇ ਆਮ ਬੰਦੇ ਨੇ ਵੀ ਕੀਤਾ ਤਾਂ ਉਹਨੂੰ ਮਿਲੂਗਾ ਮੰਡੀ ਬੋਰਡ ਦਾ, ਜੇ ਕਰਮਚਾਰੀ ਹੈਗਾ ਬਾਹਰ ਹੈ।
ਬਿਲਕੁਲ, ਜਿਹਨੇ ਕਰਾ ਲਿਆ ਉਹਦੀ ਕਨਫਰਮੇਸ਼ਨ ਹੋ ਗਈ, ਜਿਹਨੇ ਰੂਮ ਬੁੱਕ ਕਰਾ ਲਿਆ ਉਹਨਾਂ ਨੂੰ ਮਿਲੇਗਾ।
ਤੁਸੀਂ ਫਿਰ ਹਜੇ ਸਮਝੇ ਨਹੀਂ, ਕਿਸਾਨ ਭਵਨ 'ਚ ਜਾ ਕੇ ਦੇਖੋ। ਅਸੀਂ ਉੱਥੇ ਕਿਸੇ ਮੰਤਰੀ ਨੂੰ ਵੀ ਜਵਾਬ ਦੇ ਦਿੰਦੇ ਹਾਂ ਵੀ ਭਾਈ ਜਿਹਦਾ ਬੁੱਕ ਆ ਉਹੀ ਰਹੂਗਾ। ਅਸੀਂ ਆਪਣਾ ਸਿਸਟਮ ਬਿਲਡ ਕਰਿਆ, ਇਸੇ ਕਰਕੇ ਉੱਥੇ ਆਮਦਨ 43 ਲੱਖ ਤੋਂ ਵੱਧ ਕੇ 4 ਕਰੋੜ 13 ਲੱਖ ਹੋਈ ਹੈ। ਇੱਥੇ ਵੀ ਇਹੀ ਡਿਸਪਲਿਨ ਰਹੂਗਾ।
4
ਠੀਕ ਹੈ ਸਰ, thank you ਜੀ।
4 ਦਸੰਬਰ, 5 ਦਸੰਬਰ।
ਸਰ, ਇੱਕ ਵਿਸ਼ੇਸ਼ ਉਪਰਾਲਾ ਕੀਤਾ, ਕੀ ਸੀਗਾ ਸਰ ਤੁਹਾਡੇ ਵੱਲੋਂ?
ਕਿਸਾਨ ਹਵੇਲੀ ਨੂੰ ਅਸੀਂ ਆਨਲਾਈਨ ਬੁਕਿੰਗ ਸ਼ੁਰੂ ਕੀਤੀ ਹੈ ਔਰ ਇਹਦੀ ਰੈਨੋਵੇਸ਼ਨ ਕਰਾਈ ਹੈ। 25 ਸਾਲਾਂ ਬਾਅਦ ਹਰ ਤਰ੍ਹਾਂ ਇਹਨੂੰ ਡੈਕੋਰੇਟ ਕੀਤਾ ਗਿਆ, ਕੋਈ ਨਵੇਂ ਪਰਦੇ ਵਗੈਰਾ, ਫਰਨੀਚਰ ਵਗੈਰਾ ਔਰ ਇਹਦੀ ਵਾਈਟ ਵਾਸ਼, ਸਾਰਾ ਇਹਦੀ ਜਿੱਥੇ ਟੁੱਟ ਮੁਰੰਮਤ ਕਰਕੇ, ਰੈਨੋਵੇਟ ਕਰਕੇ ਇਹਨੂੰ ਆਨਲਾਈਨ ਬੁਕਿੰਗ ਚਾਲੂ ਕੀਤੀ ਹੈ, ਤਾਂ ਕਿ ਪੂਰੇ ਪੰਜਾਬ ਦੇ, ਪੂਰੇ ਦੁਨੀਆ ਦੇ ਲੋਕ ਜੇ ਇੱਥੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਸੌਖ ਰਹੇ।
ਸਰ, ਕੀ ਰਹੇਗਾ ਜੀ? ਤੁਸੀਂ ਬੁਕਿੰਗ ਕਰ ਸ਼ੁਰੂ ਕੀਤੀ ਹੈ, ਕਿਆ ਚੀਪ ਰੇਟ ਰਹਿਣਗੇ? ਕਿਉਂਕਿ ਹੋਟਲਾਂ ਨਾਲ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸਿੱਧੀ ਸਿੱਧੀ ਮੰਡੀ ਕਿਸਾਨ ਹਵੇਲੀ ਦੇ ਟੱਕਰ ਜੇ ਵੱਡੇ ਹੋਟਲ ਨਾਲ ਕੀਤੀ ਜਾਵੇ ਤਾਂ ਮੰਨ ਸਕਦੇ ਹਾਂ, ਕਿਵੇਂ ਰਹਿਣਗੇ ਸਰ ਰੇਟ?
ਦੇਖੋ, ਇੱਥੇ ਰੇਟ ਬੜੇ ਘੱਟ ਨੇ। ਕਿਸੇ ਵੀ ਹੋਟਲ ਦੇ ਵਿੱਚ ਤੁਸੀਂ ਚਲੇ ਜਾਓ, 8-10 ਹਜ਼ਾਰ ਤੋਂ ਘੱਟ ਕੋਈ ਕਮਰਾ ਨਹੀਂ ਮਿਲਦਾ। ਇੱਥੇ 1500, 2000, 2300 ਤੱਕ ਦਾ ਵਧੀਆ ਤੋਂ ਵਧੀਆ ਕਮਰੇ ਮਿਲਦੇ ਨੇ ਔਰ ਵਧੀਆ ਕੁਆਲਿਟੀ ਦੀ ਇੱਥੇ ਤੁਹਾਨੂੰ ਫਰਨੀਚਰ ਮਿਲਦਾ ਤੇ ਫਿਰ ਖਾਣਾ ਵਧੀਆ ਕੁਆਲਿਟੀ ਦਾ ਮਿਲਦਾ। ਇੱਥੇ ਸਾਰਾ ਅਸੀਂ ਸਸਤੇ ਰੇਟਾਂ 'ਚ ਦੇ ਰਹੇ ਹਾਂ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇ।
ਪਿੱਛੇ ਵੀ ਤੁਹਾਡੇ ਕੋਲ ਕੀਤੇ, ਕਿਵੇਂ ਕਿੰਨਾ ਫਾਇਦਾ ਹੋਇਆ ਜੀ? ਅਗਰ ਤੁਸੀਂ ਪਿਛਲੀ ਗੱਲ ਕੀਤੀ ਜਾਵੇ, ਜੇ ਤੁਸੀਂ ਆਨਲਾਈਨ ਸ਼ੁਰੂ ਕੀਤੀ ਹੈ ਬੁਕਿੰਗ।
ਅਸੀਂ ਕਿਸਾਨ ਭਵਨ ਦੀ ਬੁਕਿੰਗ ਆਨਲਾਈਨ ਸ਼ੁਰੂ ਕੀਤੀ ਹੈ, ਉਹਦੇ ਨਾਲ ਸਾਨੂੰ ਕਾਫੀ ਇਨਕਮ ਦੇ ਵਿੱਚ ਫਾਇਦਾ ਹੋਇਆ, 10-11 ਗੁਣਾ ਇਨਕਮ ਵਧੀ ਹੈ ਸਾਡੀ ਅੱਗੇ ਨਾਲੋਂ। ਇੱਥੇ ਤਾਂ ਹੁਣ ਬੰਦ ਵਰਗਾ ਹੀ ਕੰਮ ਸੀਗਾ, ਹੁਣ ਇਹਨੂੰ ਦੁਬਾਰਾ ਅਸੀਂ ਰੈਨੋਵੇਟ ਕਰਕੇ ਚਾਲੂ ਕਰ ਰਹੇ ਹਾਂ। ਕਿਸਾਨ ਭਵਨ ਵੀ ਪਹਿਲਾਂ ਬੰਦ ਵਰਗਾ ਹੀ ਸੀ, ਉਹਨੂੰ ਰੈਨੋਵੇਟ ਕਰਕੇ ਹੀ ਚਾਲੂ ਕੀਤਾ। ਤੇ ਇਸੇ ਤਰ੍ਹਾਂ ਮੰਡੀ ਬੋਰਡ ਦੇ ਜਿੰਨੇ ਵੀ ਹੋਰ ਸਾਡੇ ਗੈਸਟ ਹਾਊਸ ਨੇ ਪੰਜਾਬ 'ਚ, ਉਹਨਾਂ ਨੂੰ ਅਸੀਂ ਰੈਨੋਵੇਟ ਕਰਕੇ ਚਾਲੂ ਕਰਾਂਗੇ।
ਤੁਸੀਂ ਮੰਡੀਆਂ ਦੀ ਗੱਲ ਕੀਤੀ, ਆਸ਼ਵਾਸਨ ਦਵਾਇਆ ਮੰਡੀਆਂ ਦੀ। ਅਗਰ ਨੰਗਲ ਦੀ ਵੀ ਮੰਡੀ ਦੀ ਗੱਲ ਕੀਤੀ ਜਾਵੇ, ਉਹ ਕੱਚੀ ਮੰਡੀ ਹੈ ਸਰ, ਕੋਈ ਕਿਸਾਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ।
ਜਿੱਥੇ ਨਹੀਂ, ਜਿੱਥੇ ਕੋਈ ਨਵੀਆਂ ਮੰਡੀਆਂ ਬਣਾਉਣ ਵਾਲੀਆਂ ਨੇ, ਅਸੀਂ ਬਣਾ ਰਹੇ ਹਾਂ।
ਮੰਡੀ ਵੀ ਹੈ ਨਹੀਂ ਸਰ।
ਕਾਫੀ ਸ਼ਹਿਰਾਂ 'ਚ ਤਾਂ ਕੰਮ ਚੱਲ ਰਹੇ ਨੇ, ਪਰੰਤੂ ਜਿੱਥੇ ਨੰਗਲ ਜਾਂ ਕੀਰਤਪੁਰ ਸਾਹਿਬ ਸਾਨੂੰ ਦੱਸਿਆ ਸਾਡੇ ਚੇਅਰਮੈਨ ਕਮੇਕਰ ਸਿੰਘ ਜੀ ਨੇ, ਅਸੀਂ ਜੋ ਵੀ ਹੋਣ ਵਾਲਾ ਉਹ ਕਰਾ ਕੇ ਦੇਵਾਂਗੇ।
ਠੀਕ ਹੈ।
Welcome.